ਗੁਰੂ ਪਿਆਰੀ ਸਤਿ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਦੇ ਮਾਧਿਅਮ ਰਾਹੀਂ ਆਪ ਜੀ ਦੇ ਨਾਲ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ, ਜੋ ਸਹਿਜ ਪਾਠ ਪਿਛਲੇ ਸਾਲ ਤੋਂ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਤੇ ਆਪਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਆਰੰਭ ਕੀਤਾ ਹੋਇਆ ਹੈ। ਸਤਿਗੁਰੂ ਦੀ ਕਿਰਪਾ ਸਦਕਾ ਕੱਲ੍ਹ 527 ਅੰਗ ਦਾ ਪਹਿਲਾ ਸ਼ਬਦ, ਆਪਾਂ ਪਹਿਲੇ ਸ਼ਬਦ ਦਾ ਪਾਠ ਕੀਤਾ ਸੀ। ਹੁਣ 527 ਅੰਗ ਤੋਂ ਹੀ ਉਹ ਅਗਲਾ ਸ਼ਬਦ ਜੋ ਰਾਗ ਦੇਵ ਗੰਧਾਰੀ ਦੇ ਵਿੱਚ ਹੈ, ਇਸ ਦਾ ਪਾਠ ਆਪਾਂ ਕਰਨਾ ਹੈ। ਸਤਿਗੁਰੂ ਕਿਰਪਾ ਕਰਨ, ਆਪਾਂ ਇਹ ਸੇਵਾ ਕਰ ਸਕੀਏ। ਪਰ ਸਾਧ ਸੰਗਤ, ਇਹ ਸਭ ਕੁਝ ਤਾਂ ਹੀ ਸੰਭਵ ਹੋ ਸਕੇਗਾ ਜੇਕਰ ਤੁਸੀਂ ਮਿਹਰ ਕਰੋਗੇ, ਜੇ ਸਾਧ ਸੰਗਤ ਕਿਰਪਾ ਕਰੇਗੀ, ਸਾਧ ਸੰਗਤ ਮਿਹਰ ਕਰੇਗੀ। ਸੋ ਸਾਧ ਸੰਗਤ ਕਰੋ ਮਿਹਰ, ਦਾਸਰੇ ਦੇ ਸਿਰ ਤੇ ਰੱਖੋ ਆਪਣਾ ਮਿਹਰ ਭਰਿਆ ਹੱਥ ਤੇ ਸਾਰੇ ਉਚਾਰਨ ਕਰੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰੋ ਜੀ ਕਿਰਪਾ, ਇੱਕ ਵਾਰ ਫੇਰ ਆਖੋ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਦੇਵ ਗੰਧਾਰੀ ਮਹੱਲਾ ਚੌਥਾ। ਦੇਵ ਗੰਧਾਰੀ, ਦੇਵ ਗੰਧਾਰੀ ਰਾਗ ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦੀ ਉਚਾਰਨ ਕੀਤੀ ਹੋਈ ਬਾਣੀ। ਮੇਰੋ ਸੁੰਦਰ ਕਹੋ ਮਿਲੇ ਕਿਤ ਗਲੀ। ਕਹੋ, ਕੱਕਾ ਹਾਹਾ ਤੇ ਹਾਹੇ ਨੂੰ ਔਂਕੜ। ਇਹਦਾ ਮਤਲਬ ਇਹੋ ਹੀ ਨਿਕਲਦਾ, ਦੱਸੋ, ਇਹ ਮੈਨੂੰ ਦੱਸੋ ਕਿ ਮੇਰਾ ਸੋਹਣਾ ਪ੍ਰੀਤਮ, ਮੇਰਾ ਪਿਆਰਾ ਪ੍ਰੀਤਮ ਕਿਸ ਗਲੀ ਵਿੱਚ ਮਿਲੇਗਾ, ਕਿੱਥੇ ਮਿਲੇਗਾ ਮੇਰਾ ਪ੍ਰੀਤਮ ਪਿਆਰਾ? ਹਰ ਕੈ ਸੰਤ ਬਤਾਵੋ ਮਾਰਗ, ਹਮ ਪੀਛੇ ਲਾਗ ਚਲੀ। ਰਹਾਉ। ਸੰਤ ਜਨੋ, ਹੇ ਪ੍ਰਮਾਤਮਾ ਦੇ ਸੰਤ ਜਨੋ, ਹੇ ਵਾਹਿਗੁਰੂ ਦੇ ਸੰਤੋ, ਮੈਨੂੰ ਉਸ ਗਲੀ ਦਾ ਰਸਤਾ ਦੱਸੋ ਤਾਂ ਕਿ ਮੈਂ ਵੀ ਤੁਹਾਡੇ ਪਿੱਛੇ ਪਿੱਛੇ ਤੁਰੀ ਚੱਲਾਂ। ਰਹਾਉ ਦਾ ਮਤਲਬ ਥੋੜ੍ਹਾ ਵਿਸ਼ਰਾਮ ਦਿਓ। ਪ੍ਰਿਏ ਕੇ ਬਚਨ ਸੁਖਾਨੇ ਹੀਅਰੇ, ਇਹ ਚਾਲ ਬਣੀ ਹੈ ਭਲੀ।
ਹੇ ਜਗਿਆਸੂ ਜੀਵ ਇਸਤਰੀ, ਜਿਸ ਨੂੰ ਪਿਆਰੇ ਪ੍ਰਭੂ ਦੀ ਸਿਫਤ ਸਲਾਹ ਦੇ ਬਚਨ ਹਿਰਦੇ ਵਿੱਚ ਸੁਖਾ ਜਾਂਦੇ ਹਨ ਤੇ ਜਿਸ ਨੂੰ ਇਹ ਜੀਵਨ ਤੋਰ ਚੰਗੀ ਲੱਗਣ ਲੱਗ ਪੈਂਦੀ ਹੈ। ਲਟੂਰੀ ਮਧੁਰੀ ਠਾਕੁਰ ਪਾਈ, ਉਹ ਸੁੰਦਰ ਹਰ ਹਰ ਢੁਲ ਮਿਲੀ। ਲਟੂਰੀ, ਆਪ ਹੁਦਰੀ, ਜਿਹੜੀ ਆਪੇ ਟੁਰੀ ਜਾਵੇ। ਮਧੁਰੀ, ਛੋਟੀ, ਮਧਰੀ ਜਿਹਨੂੰ ਆਪਾਂ ਕਹਿ ਦਿੰਦੇ। ਇਸ ਤਰ੍ਹਾਂ ਸਤਿਗੁਰੂ ਕਹਿ ਰਹੇ ਹਨ ਕਿ ਉਹ ਪਹਿਲਾਂ ਭਾਵੇਂ ਲਟੋਰ ਸੀ, ਥੋੜ ਵਿੱਤੀ ਸੀ, ਹੁਣ ਉਹ ਮਾਲਕ ਪ੍ਰਭੂ ਨੂੰ ਪਿਆਰੀ ਲੱਗਣ ਲੱਗ ਪਈ। ਉਹ ਸੋਹਣੀ ਜੀਵ ਇਸਤਰੀ ਨਿਮਰਤਾ ਧਾਰ ਕੇ ਪ੍ਰਭੂ ਚਰਨਾਂ ਵਿੱਚ ਮਿਲ ਜਾਂਦੀ ਹੈ। ਜਿਹੜੀ ਆਪ ਹੁਦਰੀ ਸੀ, ਉਹ ਹੁਣ ਠਾਕੁਰ ਨੂੰ ਚੰਗੀ ਲੱਗਣ ਲੱਗ ਪਈ, ਪਰਮਾਤਮਾ ਨੂੰ ਸੁੰਦਰ ਲੱਗਣ ਲੱਗ ਪਈ। ਉਹ ਨਿਮਰਤਾ ਧਾਰ ਕੇ ਪ੍ਰਭੂ ਦੇ ਚਰਨਾਂ ਵਿੱਚ ਮਿਲ ਗਈ। ਏਕੋ ਪ੍ਰਿਓ ਸਖੀਆ ਸਭ ਪ੍ਰਿਏ ਕੀ, ਜੋ ਭਾਵੇ ਪਿਰ ਸਾ ਭਲੀ। ਹੇ ਸਖੀ, ਇੱਕ ਪਰਮਾਤਮਾ ਹੀ ਸਭ ਦਾ ਖਸਮ ਹੈ। ਸਾਰੀਆਂ ਸਖੀਆਂ ਜੀਵ ਇਸਤਰੀਆਂ ਉਸ ਪਿਆਰੇ ਦੀਆਂ ਹੀ ਹਨ, ਪਰ ਜਿਹੜੀ ਪਤੀ ਪ੍ਰਭੂ ਨੂੰ ਪਸੰਦ ਆ ਗਈ, ਉਹ ਚੰਗੀ ਬਣ ਜਾਂਦੀ ਹੈ। ਨਾਨਕ ਗਰੀਬ ਕਿਆ ਕਰੇ ਵਿਚਾਰਾ, ਹਰ ਭਾਵੈ ਤਿਤ ਰਾਹ ਚਲੀ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮੈਂ ਵਿਚਾਰਾ ਗਰੀਬ ਉਸ ਦੇ ਰਸਤੇ ਉੱਤੇ ਤੁਰਨ ਲਈ ਕੀ ਕਰ ਸਕਦਾ ਹਾਂ? ਜਿਹੜੀ ਜੀਵ ਇਸਤਰੀ ਹਰੀ ਪ੍ਰਭੂ ਨੂੰ ਚੰਗੀ ਲੱਗ ਪਏ, ਉਹੋ ਹੀ ਇਸ ਰਸਤੇ ਉੱਤੇ ਤੁਰ ਸਕਦੀ ਹੈ। ਦੇਵ ਗੰਧਾਰੀ ਮਹੱਲਾ ਚੌਥਾ। ਦੇਵ ਗੰਧਾਰੀ, ਦੇਵ ਗੰਧਾਰੀ ਰਾਗ ਦੇ ਵਿੱਚ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਦੇਵ ਗੰਧਾਰੀ। ਮੇਰੇ ਮਨ ਮੁਖ ਹਰ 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 ਬੋਲੀਐ, ਹੇ ਮੇਰੇ ਮਨ, ਮੂੰਹ ਦੇ ਨਾਲ ਸਦਾ ਪਰਮਾਤਮਾ ਦਾ ਨਾਮ ਉਚਾਰਨਾ ਚਾਹੀਦਾ ਹੈ। ਗੁਰਮੁਖ ਰੰਗ ਚਲੂਲੈ ਰਾਤੀ ਹਰ ਪ੍ਰੇਮ ਪੀਨੀ ਝੋਲੀਐ। ਰਹਾਉ। ਗੁਰਮੁਖ ਜਿਹੜੇ ਗੁਰੂ ਦੀ ਸ਼ਰਨ ਪੈ ਜਾਂਦੇ ਨੇ, ਗੁਰੂ ਦੀ ਸ਼ਰਨ ਪੈ ਕੇ ਜਿਹੜੀ ਜੀਵ ਇਸਤਰੀ ਪ੍ਰਭੂ ਪ੍ਰੇਮ ਦੇ ਗੂੜ੍ਹੇ ਰੰਗ ਵਿੱਚ ਰੰਗੀ ਜਾਂਦੀ ਹੈ, ਵਾਹਿਗੁਰੂ ਜੀ ਦੇ ਗੂੜ੍ਹੇ ਰੰਗ ਵਿੱਚ ਰੰਗੀ ਜਾਂਦੀ ਹੈ, ਉਸ ਦੀ ਹਿਰਦਾ ਝੋਲੀ ਪ੍ਰਭੂ ਪ੍ਰੇਮ ਦੇ ਨਾਲ ਤਰੋਤਰ ਰਹਿੰਦੀ ਹੈ। ਰਹਾਉ, ਥੋੜ੍ਹਾ ਜਿਹਾ ਵਿਸ਼ਰਾਮ ਦਿਓ। ਹਉ ਫਿਰੂੰ ਦੀਵਾਨੀ ਆਵਲ ਬਾਵਲ, ਤਿਸ ਕਾਰਨ ਹਰ ਢੋਲੀਐ। ਮੈਂ ਉਸ ਪਿਆਰੇ ਪ੍ਰਭੂ ਦੀ, ਉਸ ਪਿਆਰੇ ਪ੍ਰੀਤਮ ਦੀ, ਉਸ ਪਿਆਰੇ ਰੱਬ ਦੀ, ਉਸ ਨੂੰ ਲੱਭਣ ਵਾਸਤੇ ਕਮਲੀ ਹੋਈ ਫਿਰਦੀ ਹਾਂ। ਮੈਂ ਇਸਤਰੀ ਉਸ ਆਪਣੇ ਪਿਆਰੇ ਹਰੀ ਪ੍ਰਭੂ ਨੂੰ ਮਿਲਣ ਵਾਸਤੇ ਕਮਲੀ ਹੋਈ ਫਿਰਦੀ ਹਾਂ, ਝੱਲੀ ਹੋਈ ਫਿਰਦੀ ਹਾਂ। ਕੋਈ ਮੇਲੇ ਮੇਰਾ ਪ੍ਰੀਤਮ ਪਿਆਰਾ, ਹਮ ਤਿਸ ਕੀ ਗੁਲ ਗੋਲੀਐ। ਜੇ ਕੋਈ ਮੈਨੂੰ ਪਿਆਰਾ ਪ੍ਰੀਤਮ ਮਿਲਾ ਦੇਵੇ ਤਾਂ ਮੈਂ ਉਸ ਦੀ ਗੋਲੀਆਂ ਦੀ ਗੋਲੀ, ਉਸ ਦੀਆਂ ਦਾਸੀਆਂ ਦੀ ਵੀ ਦਾਸੀ ਬਣਨ ਨੂੰ ਤਿਆਰ ਹਾਂ। ਸਤਿਗੁਰ ਪੁਰਖ ਮਨਾਵੋ ਆਪਣਾ, ਹਰਿ ਅੰਮ੍ਰਿਤ ਪੀ ਝੋਲੀਐ। ਹੇ ਜਗਿਆਸੂ ਜੀਵ ਇਸਤਰੀ, ਤੂੰ ਆਪਣੇ ਗੁਰੂ ਸਤਪੁਰਖ ਨੂੰ ਪ੍ਰਸੰਨ ਕਰ ਲੈ। ਗੁਰੂ ਦੇ ਦੱਸੇ ਰਸਤੇ ਉੱਤੇ ਤੁਰ ਕੇ ਆਤਮਿਕ ਜੀਵਨ ਦੇਣ ਵਾਲਾ ਪਰਮਾਤਮਾ ਦਾ ਨਾਮ ਜਲ ਜਿਹੜਾ ਹੈ, ਇਹ ਪ੍ਰੇਮ ਦੇ ਨਾਲ ਪੀਂਦੀ ਰਹੋ। ਗੁਰ ਪ੍ਰਸਾਦ ਜਨ ਨਾਨਕ ਪਾਇਆ, ਹਰ ਲਾਧਾ ਦੇ ਟੋਲੀਐ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਿਹੜਾ ਦਾਸ, ਮੈਂ ਦਾਸ ਗੁਰੂ ਦੀ ਕਿਰਪਾ ਦੇ ਨਾਲ ਹੀ ਪਰਮਾਤਮਾ ਨੂੰ ਮਿਲ ਸਕਦਾ ਹਾਂ। ਤੇ ਪਰਮਾਤਮਾ ਮਿਲਦਾ ਕਿੱਥੇ ਹੈ? ਪਰਮਾਤਮਾ ਮਿਲਦਾ ਹੈ ਆਪਣੇ ਹਿਰਦੇ ਵਿੱਚ। ਇਸ ਲਈ ਆਪਣੇ ਹਿਰਦੇ ਵਿੱਚੋਂ ਹੀ ਪਰਮਾਤਮਾ ਦੀ ਭਾਲ ਕਰੀਏ। ਦੇਵ ਗੰਧਾਰੀ ਮਹੱਲਾ ਚੌਥਾ। ਦੇਵ ਗੰਧਾਰੀ, ਦੇਵ ਗੰਧਾਰੀ ਰਾਗ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਮੁਖ ਤੋਂ ਉਚਾਰਨ ਕੀਤਾ ਹੋਇਆ ਦੇਵ ਗੰਧਾਰੀ। ਅਬ ਹਮ ਚਲੀ ਠਾਕਰ ਪੈਹਾਰ। ਹੁਣ ਮੈਂ ਹੋਰ ਸਾਰੇ ਆਸਰੇ ਛੱਡ ਕੇ ਮਾਲਕ ਪ੍ਰਭੂ ਦੀ ਸ਼ਰਨ ਆ ਗਈ ਹਾਂ। ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਰਹਾਉ। ਹੁਣ ਜਦੋਂ ਮੈਂ, ਹੇ ਪ੍ਰਭੂ, ਤੇਰੀ ਸ਼ਰਨ ਆ ਗਈ ਹਾਂ, ਹੇ ਵਾਹਿਗੁਰੂ, ਜਦੋਂ ਮੈਂ ਹੁਣ, ਇਹ ਜੀਵ ਆਤਮਾ ਕਹਿ ਰਹੀ ਹੈ ਕਿ ਹੇ ਪ੍ਰਭੂ, ਜਦੋਂ ਮੈਂ ਤੇਰੀ ਸ਼ਰਨ ਆ ਗਈ ਹਾਂ, ਹੁਣ ਤੂੰ ਚਾਹੇ ਮੈਨੂੰ ਰੱਖ ਲੈ, ਚਾਹੇ ਮੈਨੂੰ ਮਾਰ, ਜਿਵੇਂ ਤੇਰੀ ਰਜ਼ਾ ਹੈ, ਮੈਨੂੰ ਉਸੇ ਹਾਲ ਵਿੱਚ ਰੱਖ। ਰਹਾਉ। ਥੋੜ੍ਹਾ ਜਿਹਾ ਵਿਸ਼ਰਾਮ ਦਿਓ। ਲੋਕਨ ਕੀ ਚਤੁਰਾਈ ਉਪਮਾ ਤੇ ਬਸੰਤਰ ਜਾਰ। ਲੋਕਨ ਕੀ, ਲੋਕਾਂ ਵਾਲੀ। ਹੁਣ ਇੱਥੇ ਸਤਿਗੁਰੂ ਕਹਿ ਰਹੇ ਨੇ ਕਿ ਦੁਨੀਆ ਵਾਲੀ ਸਿਆਣਪ ਤੇ ਦੁਨੀਆ ਵਾਲੀ ਵਡਿਆਈ, ਇਹਨਾਂ ਨੂੰ ਮੈਂ ਅੱਗ ਵਿੱਚ ਸਾੜ ਦਿੱਤਾ ਹੈ। ਮੈਨੂੰ ਇਸ ਸਿਆਣਪ ਤੇ ਵਡਿਆਈ ਦੀ ਲੋੜ ਨਹੀਂ ਹੈ, ਇਸ ਨੂੰ ਮੈਂ ਅੱਗ ਵਿੱਚ ਸਾੜ ਦਿੱਤਾ ਹੈ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦੀਓ ਹੈ ਢਾਰ। ਕੋਈ ਭਾਵੇਂ ਮੈਨੂੰ ਚੰਗਾ ਆਖੇ, ਕੋਈ ਭਾਵੇਂ ਮੈਨੂੰ ਮਾੜਾ ਆਖੇ, ਕੋਈ ਚੰਗਾ ਕਹਿ ਲਵੇ, ਕੋਈ ਮਾੜਾ ਕਹਿ ਲਵੇ, ਕੋਈ ਜੋ ਮਰਜ਼ੀ ਆਖੀ ਜਾਵੇ, ਮੈਂ ਤਾਂ ਆਪਣਾ ਤਨ ਜਿਹੜਾ, ਆਪਣਾ ਸਰੀਰ ਜਿਹੜਾ ਹੈ ਨਾ, ਆਪਣੇ ਠਾਕਰ, ਆਪਣੇ ਵਾਹਿਗੁਰੂ ਦੇ ਚਰਨਾਂ ਵਿੱਚ ਭੇਟ ਕਰ ਦਿੱਤਾ ਹੈ। ਜੋ ਆਵਤ ਸਰਨ ਠਾਕਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ।
ਹੇ ਮੇਰੇ ਮਾਲਕ ਪ੍ਰਭੂ, ਹੇ ਮੇਰੇ ਪ੍ਰਮਾਤਮਾ ਜੀ, ਹੇ ਵਾਹਿਗੁਰੂ ਜੀ, ਜਿਹੜਾ ਵੀ ਕੋਈ ਵਡਭਾਗੀ, ਵੱਡਿਆਂ ਭਾਗਾਂ ਵਾਲਾ ਤੇਰੀ ਸ਼ਰਨ ਆ ਪੈਂਦਾ ਹੈ, ਤੂੰ ਮਿਹਰ ਕਰਕੇ ਉਸ ਦੀ ਰੱਖਿਆ ਕਰਦਾ ਹੈ। ਜਨ ਨਾਨਕ ਸ਼ਰਨ ਤੁਮਾਰੀ ਹਰਿ ਜੀਓ, ਰਾਖੋ ਲਾਜ ਮੁਰਾਰ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਮੈਂ ਤਾਂ ਇਹ ਗੱਲ ਆਖਦਾ ਹਾਂ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਦਾਸ ਤਾਂ ਇਹ ਗੱਲ ਆਖਦਾ ਹੈ ਕਿ ਹੇ ਪ੍ਰਮਾਤਮਾ, ਹੇ ਮੁਰਾਰੀ, ਮੈਂ ਤੇਰੀ ਸ਼ਰਨ ਆਇਆ ਹਾਂ, ਮੇਰੀ ਇੱਜ਼ਤ ਰੱਖ, ਮੇਰੀ ਪੱਤ ਰੱਖ। ਸੋ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਇਹ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਉਚਾਰਨ ਕੀਤੀ ਹੋਈ ਬਾਣੀ ਦਾ ਆਪਾਂ ਪਾਠ ਕੀਤਾ ਹੈ। ਇਸ ਦੇ ਨਾਲ ਜਿਤਨੀ ਕੁ ਤੁੱਛ ਬੋਧੀ ਦਾਸਰੇ ਨੂੰ ਆਪ ਜੀ ਨੇ ਬਖਸ਼ਿਸ਼ ਕੀਤੀ ਹੈ, ਉਸ ਅਨੁਸਾਰ ਸ਼ਬਦ ਵਿਚਾਰ ਕੀਤੀ ਹੈ। ਸਾਧ ਸੰਗਤ ਜੀ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਇੱਥੇ ਮਨੁੱਖ ਨੂੰ ਇਹੋ ਹੀ ਸਮਝਾਉਣ ਦਾ ਯਤਨ ਕਰਦੇ ਹਨ, ਮਨੁੱਖ ਨੂੰ ਇਹੋ ਹੀ ਸਮਝਾ ਰਹੇ ਹਨ ਕਿ ਹੇ ਜੀਵ ਇਸਤਰੀ, ਹੇ ਮਨੁੱਖ, ਤੂੰ ਆਪਣੇ ਆਪ ਨੂੰ ਉਸ ਪ੍ਰਭੂ ਦੇ ਸਮਰਪਿਤ ਕਰ ਦੇ ਤੇ ਸਮਰਪਿਤ ਕਰਕੇ ਤੂੰ ਉਸ ਪਰਮਾਤਮਾ ਦੇ ਹਰ ਭਾਣੇ ਨੂੰ ਮੰਨ। ਜੋ ਪਰਮਾਤਮਾ ਕਰਦਾ ਹੈ ਉਸ ਨੂੰ ਸੱਤ ਭਲਾ ਕਹੋ, ਚੰਗਾ ਕਹੋ। ਤੇ ਜਿਹੜਾ ਤੇਰਾ ਤਨ ਹੈ, ਜਿਹੜਾ ਤੇਰਾ ਮਨ ਹੈ, ਇਹ ਤਨ ਤੇ ਮਨ ਜਦੋਂ ਤੂੰ ਸਤਿਗੁਰੂ ਨੂੰ ਅਰਪਣ ਕਰ ਦਿੱਤਾ, ਫਿਰ ਤੈਨੂੰ ਦੁਨੀਆਦਾਰ ਜੋ ਮਰਜ਼ੀ ਕਹਿੰਦੇ ਰਹਿਣ, ਸਿਰਫ ਤੂੰ ਉਸ ਪਰਮਾਤਮਾ ਦੀ ਸ਼ਰਨ ਵਿੱਚ ਹੀ ਰਹਿਣਾ, ਦੁਨੀਆ ਦੀ ਪਰਵਾਹ ਨਹੀਂ ਕਰਨੀ। ਸੋ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਇਤਨੀ ਕੁ ਹਾਜ਼ਰੀ ਜਿਹੜੀ ਦਾਸ ਦੀ ਪ੍ਰਵਾਨ ਕਰ ਲੈਣਾ। ਦਾਸਰੇ ਕੋਲੋਂ ਪਾਠ ਕਰਦਿਆਂ ਹੋਇਆਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹਨ। ਭੁੱਲਣਹਾਰ ਸਮਝ ਕੇ ਸਾਧ ਸੰਗਤ ਜੀ ਆਪ ਵੀ ਖਿਮਾ ਕਰ ਦੇਣਾ, ਸਤਿਗੁਰਾਂ ਅੱਗੇ ਵੀ ਬੇਨਤੀ ਕਰਨੀ ਕਿ ਉਹ ਵੀ ਬਖਸ਼ ਦੇਣ, ਭੁੱਲਾਂ ਬਖਸ਼ ਦੇਣ।
ਅੱਗੇ ਤੋਂ ਸੁਮੱਤ ਬਖਸ਼ਿਸ਼ ਕਰਨ ਕਿ ਸ਼ੁੱਧ ਤੇ ਸਹੀ ਪਾਠ ਕੀਤਾ ਜਾ ਸਕੇ, ਆਪ ਜੀ ਦੇ ਨਾਲ ਵਿਚਾਰਾਂ ਦੀ ਸਹੀ ਸਾਂਝ ਪਾਈ ਜਾ ਸਕੇ। ਹੁਣ ਸਾਧ ਸੰਗਤ, ਇੱਕ ਬੇਨਤੀ ਹੈ ਕਿ ਦਾਸਰੇ ਦਾ ਚੈਨਲ GUR SAKHIYA SHABAD VICHAR ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਦਾਸ ਨੂੰ ਧੰਨਵਾਦੀ ਬਣਾਓ। ਸਾਧ ਸੰਗਤ, ਜੋ ਆਪ ਜੀ ਨੇ ਸਰਵਣ ਕਰਨਾ ਹੈ, ਇਸ ਨੂੰ ਸਰਵਣ ਕਰਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਿਆ ਕਰੋ। ਤੁਹਾਡੇ ਕਮੈਂਟ ਕਰਨ ਦੇ ਨਾਲ, ਤੁਹਾਡੇ ਲਾਈਕ ਕਰਨ ਦੇ ਨਾਲ ਦਾਸ ਦਾ ਮਨੋਬਲ ਵੱਧਦਾ ਹੈ ਤੇ ਸ਼ੇਅਰ ਕਰਨ ਦੇ ਨਾਲ ਇਹ ਜੋ ਆਪਣਾ ਮਕਸਦ ਹੈ ਕਿ ਗੁਰਬਾਣੀ ਨੂੰ ਘਰ ਘਰ ਪਹੁੰਚਾਉਣਾ, ਅੱਗੇ ਹੋਰ ਕਿਸੇ ਪਾਸ ਪਹੁੰਚਦੀ ਹੈ, ਉਹ ਸੁਣਦਾ ਹੈ, ਉਸ ਦਾ ਵੀ ਭਲਾ ਹੁੰਦਾ ਹੈ, ਸ਼ੇਅਰ ਕਰਨ ਵਾਲੇ ਦਾ ਵੀ ਭਲਾ ਹੁੰਦਾ ਹੈ, ਦਾਸਰੇ ਦਾ ਵੀ ਭਲਾ ਹੁੰਦਾ ਹੈ। ਸੋ ਸਾਧ ਸੰਗਤ ਜੀ, ਕਿਰਪਾ ਕਰਿਆ ਕਰੋ, ਇਹ ਸ਼ੇਅਰ ਕਰ ਦਿਆ ਕਰੋ। ਹੁਣ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।